ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ।
ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧਹੁ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧਹੁ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧਹੁ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧਹੁ, ਛੁਟਕੈ ਆਵਣ ਜਾਣੀ।
ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ।
ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ।
ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪੁਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਧ ਹੋ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।